ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਵੀਡੀਓ ਦਿਖਾਲਦੇ ਆਂ ਤੇ ਝੋਟੀਆਂ ਆਪਣੇ ਕੋਲ ਟੌਪ ਕਲਾਸ ਬ੍ਰਾਂਡਡ ਪੀਸ, ਸਾਰੀਆਂ ਝੋਟੀਆਂ ਉਧਰ ਦੀਆਂ ਤੇ ਕੁਆਲਿਟੀ ਵਾਲੀਆਂ ਤਾਜ਼ੀਆਂ ਸੂਈਆਂ। ਕਰੋ ਜੀ ਚੈੱਕ ਸਿੰਗ ਸੁੰਗ, ਝੋਟੀਆਂ ਸਾਰੀਆਂ ਬਹੁਤ ਜ਼ਿਆਦਾ ਚੰਗੀਆਂ। ਤੇ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਨਹੀਂ ਕਰਨੀ ਅੱਜ, ਕਿਉਂਕਿ ਅੱਜ ਤੁਹਾਨੂੰ ਦਿਖਾਲਣੀਆਂ ਵਾ ਤੇ ਵਿੱਚ ਇੱਕ ਦੋ ਝੋਟੀਆਂ ਤੋਰ ਕੇ ਵੀ ਦਿਖਾ ਲਾਂਗੇ, ਝੋਟੀਆਂ ਵਾ ਜ਼ਿਆਦਾ। ਤੇ ਜਿਹੜੇ ਵੀ ਵੀਰ ਨੇ ਲੈਣੀਆਂ ਹੁਣ ਸੰਪਰਕ ਕਰ ਲਏ, ਮੁੱਲ ਲੱਖੋਂ ਅੰਦਰ ਵੀ ਆ ਜਾਣਗੇ ਅੱਜ। ਕਰੋ ਜੀ ਚੈੱਕ, ਲੱਖੋਂ ਅੰਦਰ ਵੀ ਝੋਟੀਆਂ ਤੁਹਾਨੂੰ ਦਵਾਂਗੇ, ਦੋ ਦੋ ਦੰਦ ਲੱਖੋਂ ਬਾਹਰ ਵੀ ਤੇ ਲੱਖੋਂ ਅੰਦਰ ਵੀ। ਤੇ ਕਰਦੇ ਆ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ। ਵੇਖੋ ਜੀ ਕੱਟੀਆਂ ਕੱਟੀਆਂ ਸਾਰੀਆਂ ਐਂਡ ਪੀਸ ਆ। ਤੇ ਕਰਦੇ ਸ਼ੁਰੂਆਤ ਤੇ ਤੁਹਾਨੂੰ ਜਾਣਕਾਰੀ ਦਿੰਦੀ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਾਇਮ ਸਿਹਤਾਂ?
ਕਿਰਪਾ ਕਿਰਪਾ। ਤੇ ਕਿੰਨੇ ਨਗ ਆ ਤੇ ਪਿੰਡ ਕਿਹੜਾ ਆਪਣਾ?
ਨਗ ਬਾਰਾਂ, ਘੋਗਾ ਪਿੰਡ, ਨਾਮ ਓਂਕਾਰ ਸਿੰਘ, ਨੰਬਰ ਆਪਣਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਹਾਂਜੀ,
ਤੇ ਛੋਟੇ ਛੋਟੇ ਭਾਅ ਮੰਦਿਆਂ ਵਾਲੇ ਅੱਜ, ਮੈਂ ਕਹਿੰਦਾ ਮੁਫਤੋਂ ਮੁਫਤ ਵਾਲੇ ਮੇਲਾ ਲੁੱਟਣ ਵਾਲੇ ਕੰਮ।
ਠੀਕ ਹੈ ਭਾਜੀ। ਜਮਾਂ ਹੀ ਜਾਇਜ਼ ਵਾਲੇ,
ਕਿਉਂ ਸ਼ਾਹ?
ਮੇਲਾ ਲੁੱਟਣ ਵਾਲਾ ਹੀ ਕੰਮ ਆ।
ਆ ਸ਼ਾਹ ਵੀ ਆਪਣੇ ਕੋਲ ਲਾਈਵ ਆਇਆ, ਸ਼ਾਹ ਨੇ ਮੱਝ ਲੈਣੀ ਆ।
ਵੇਖੋ ਕਰੀ
ਠੀਕ ਹੈ ਜੀ।
ਕਿੱਦਾਂ ਦੀ ਸ਼ਾਹ ਮੱਝ ਲੈਣੀ ਆ?
ਬਹੁਤ ਵਧੀਆ, ਚੰਗੀ ਗੱਲ।
ਝੋਟੀ ਲੈਣੀ ਕਿ ਮੱਝ ਲੈਣੀ?
ਵਧੀਆ ਵਧੀਆ ਵਧੀਆ।
ਨਹੀਂ, ਝੋਟੀ ਕਿ ਮੱਝ?
ਲੋਕੀ ਗਾਣੇ ਪਾਉਂਦੇ ਸੀ।
ਪਹਿਲੇ ਸੂਏ, ਚੰਗੀ ਕੁਆਲਿਟੀ ਵਾਲੀ।
ਹਾਂਜੀ, ਚੰਗੀ
ਤੇ ਆਪਣੇ ਤੋਂ ਦੋ ਕਿਲੋਮੀਟਰ ਤੋਂ ਸ਼ਾਹ ਆਇਆ ਵਾ।
ਚੰਗੀ ਭਾਅ ਨੇ ਲੈਣੀ ਹੈ। ਠੀਕ ਹੈ
ਹਾਂ, ਤੇ ਸ਼ਾਹ ਨੇ ਵੀ ਮਈਆਂ ਰੱਖੀਆਂ ਬਹੁਤ ਬਹੁਤ ਚੰਗੀਆਂ, ਤੇ ਸ਼ਾਹ ਨੇ ਵੀ ਝੋਟੀ ਲੈਣੀ ਆ ਹੁਣ ਕਿ ਮੱਝ?
ਠੀਕ ਹੈ ਠੀਕ ਹੈ।
ਮੈਂ ਤਾਂ ਕਹਿੰਦਾ ਮੱਝ ਲੈ ਤੀਸਰੇ ਕੁ ਸੂਏ,
ਨਹੀਂ ਨਹੀਂ ਲਾਂਗੇ ਚੁੱਕ।
ਝੋਟੀ ਲੈਣੀ ਆ।
ਵੱਡੀ ਲੈਣੀ। ਤੇ ਡਿਮਾਂਡ ਡਮੂੰਡ ਅੱਜ ਫਿਰ ਦੱਸ ਦੇ ਸਾਰੀ ਡਿਟੇਲ।
ਤੇ ਡਿਮਾਂਡ ਮੈਂ ਤੁਹਾਨੂੰ ਕਰਦਾ ਵੀ ਲੱਖੋਂ ਅੰਦਰ ਵੀ, ਮੈਂ ਕਹਿੰਦਾ ਜਿੱਥੇ ਤੱਕ ਮਰਜੀ।
ਲੱਖੋਂ ਅੰਦਰ ਵੀ ਹੈਗੀਆਂ ਜੇ। ਸਾਰੀ ਵੀਡੀਓ ਵੇਖਿਓ ਐਂਡ ਦੀ ਗਾ।
ਵੇਖੋ ਕੱਟੀ ਚਾਰ ਦੰਦ, ਵੇਖੋ ਆ ਜੇ ਗੁਣ। ਮੈਂ ਕਹਿੰਦਾ ਸਮਰਸੀ ਵੱਲ ਮੋਟਰ ਵੇਖਿਓ ਚਵਾਈ ਕਦੇ, ਇਹ ਵੇਖੋ ਵੇਖੋ ਇਹ ਕੱਲ ਧਨੌਲੇ ਮੰਡੀੋਂ ਲਿਆਂਦੀ, ਮੰਡੀ ਦੀ ਸੜੀ ਝੋਟੀ ਆ ਤੇ ਸਵੇਰੇ ਬਹੁਤ ਲੇਟ ਚੋਈ ਆ।
ਬੜੀ ਪਲੀ ਪੁਲੀ ਓਕੇ ਰਿਪੋਰਟ ਆ। ਠੀਕ ਹੈ ਭਾਈ, ਥਣ ਲੇਵੇ ਦੀ ਬੜੀ ਸਾਫ।
ਤੇ ਖੋਲੋ ਛੋਟੂ ਜੀ ਕੱਟੀ ਨੂੰ ਤੋੜ ਕੇ ਵਿਖਾ ਲਓ।
ਕੱਢ ਬਾਹਰ ਨੂੰ ਸ਼ੇਰਾ।
ਤੇ ਕੱਟੀ ਤੁਸੀਂ ਵੇਖੋ ਵੀ ਚੀਜ਼ ਕੀ ਆ, ਸ਼ਾਹ ਹੈਗੀ ਚੀਜ਼ ਕਿ ਨਹੀਂ?
ਨਗੀਨਾ ਨਗੀਨਾ,
ਵਧੀਆ।
ਤਾਜੀ ਸੂਈ ਆ, ਆਪਾਂ ਕੋਈ ਝੂਠ ਮਾਰਾਂਗੇ ਨਹੀਂ ਦੇਣੀ। ਆਹ ਵੇਖੋ ਬੱਚਾ,
ਠੀਕ ਹੈ।
ਤਾਜੀ ਸੂਈ ਆ ਬਿਲਕੁਲ।
ਹਾਂ, ਤੇ ਮੰਡੀ ਦੀ ਸੜੀ ਆ, ਤੇ ਮੰਡੀ ਦੀ ਸੜੀ ਥੱਲੇ ਅੱਠ ਨੌ ਕਿਲੋ ਬੋਲਾ।
ਬੜੀ ਸਾਫ ਹੈ ਭਾਜੀ ਕੱਟੀ।
ਹਾਂ, ਵੇਖ ਲਓ ਜੀ, ਤੇ ਥੱਲਿਓਂ ਵੇਖ ਲਓ।
ਕੱਦ ਵਜੂਦ ਬੜਾ ਹਨਾ।
ਹਾਂ, ਇਹਦਾ ਮੈਂ YouTube ਤੇ ਵੀ ਪਾਇਆ, ਉਨੀ ਮੰਡੀ 'ਚ ਬਣੀ ਆ ਤੇ ਉਨੀ ਸਵੇਰੇ ਸਾਢੇ ਛੇ ਸੱਤ ਵਜੇ ਦੀ ਚੋਈ ਬਣੀ ਫਿਰਦੀ।
ਨਹੀਂ, ਬੜੀ ਸਾਫ ਹੈ ਭਾਜੀ ਵਾਕਈ।
ਵੇਖੋ ਕੱਟੀ,
ਓਕੇ ਰਿਪੋਰਟ ਆ।
ਕੱਟੀਆਂ ਇੱਕ ਚੀਜ਼ ਆ ਵੀ ਇਹੋ ਜਿਹੀਆਂ ਪੈਸਿਆਂ ਨਾਲ ਨਹੀਂ ਮਿਲਦੀਆਂ,
ਸਹੀ ਗੱਲ ਆ।
ਲੈ ਜੂ ਜਿਹੜਾ ਵੀ ਯਾਦ ਕਰੂਗਾ। ਕੱਟੀ ਅਸਲ ਕੁਆਲਿਟੀ ਆ, ਇੱਕ ਬ੍ਰਾਂਡਡ ਪੀਸ ਕਹਿ ਦਿੱਤਾ, ਬ੍ਰਾਂਡਡ ਪੀਸ ਆ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਓਕੇ ਰਿਪੋਰਟ ਆ ਜੀ।
ਹੈਗਾ ਕਿ ਨਹੀਂ ਸ਼ਾਹ ਬ੍ਰਾਂਡਡ ਪੀਸ?
ਵਧੀਆ ਵਧੀਆ।
ਇਹ ਸਵੇਰੇ ਸਾਢੇ ਛੇ ਵਜੇ ਦੀ, ਸੱਤ ਵਜੇ, ਸੱਤ ਵਜੇ ਦੀ ਕਰੀਬ ਦੀ ਚੋਈ ਆ ਇਹ ਕੱਟੀ, ਤੇ ਮੰਡੀ ਦੀ ਸੜੀ ਆ ਕੱਟੀ ਬੋਲੇ ਤੇ।
ਠੀਕ ਹੈ ਭਾਜੀ, ਨਹੀਂ ਚੰਗੀ। ਕੱਦ ਵਜਨ ਵੀ ਚੰਗਾ।
ਹਾਂ, ਤੇ ਹੈ ਵੀ ਚੌਕੀ ਤੇ ਵੇਖਿਓ, ਆਹ ਵੇਖੋ, ਆਹ ਚੀਜ਼ਾਂ ਬਰਫ ਆਹ ਬਰਫਾਂ ਨਹੀਂ ਲੱਭਦੀਆਂ, ਵੇਖੋ ਇੰਨੀਆਂ ਠੰਡੀਆਂ ਚੀਜ਼ਾਂ ਨਹੀਂ ਲੱਭਦੀਆਂ।
ਸਹੀ ਗੱਲ ਹੈ ਭਾਜੀ। ਨਹੀਂ, ਓਕੇ ਰਿਪੋਰਟ ਆ।
ਸਹੀ ਗੱਲ ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਹੁਣ ਫਿਰ ਗਾੜੀ ਕਿਹੜੀ ਵਿਖਾਈਏ?
ਗਾੜੀ ਆਪਾਂ ਸਾਰੀਆਂ ਦੇ ਆਹ ਵੇਖਿਓ ਕੱਟੀਆਂ ਆ ਵੀ ਬਹੁਤ ਚੰਗੀਆਂ। ਇੱਕ ਕੱਟੀ ਨਾ ਤੁਹਾਨੂੰ ਆ ਵੀ ਛੋਟੇ ਭਾਅ ਦੀ ਲੱਖੋਂ ਅੰਦਰ ਦਵਾਂਗੇ, ਵੇਖੋ ਜੀ।
ਜਾਇਜ਼ ਕੀਮਤ ਤੇ ਥਣ ਲੇਵੇ ਦੀ ਸਾਫ, ਸਿੰਗ ਕੁਆਲਿਟੀ ਓਕੇ ਰਿਪੋਰਟ।
ਹਾਂ, ਇਹ ਵੀ ਮੰਡੀ ਦੀ ਸੜੀ। ਤੇ ਆਹ ਜਿਹੜੀਆਂ ਝੋਟੀਆਂ ਥੋੜੀਆਂ ਥੋੜੀਆਂ ਲੱਖੋਂ ਬਾਹਰ ਦਵਾਂਗੇ ਵੀ ਸਿੰਗ ਸੁੰਗ ਵਿਖਾਲ ਦੇ, ਵੱਡੀਆਂ ਝੋਟੀਆਂ।
ਵੱਡੀਆਂ ਕੱਦ ਕਾਠ ਵਾਲੀਆਂ।
ਹਾਂ, ਆ ਵੀ ਵਿਖਾਇਓ ਦੋਂਦੀ ਕੱਟੀ, ਵੇਖਿਓ, ਵੇਖੋ ਜੀ,
ਦੋਂਦੀ ਕੱਟੀ, ਕਿਆ ਬਾਤਾਂ ਨੇ। ਬੜੀ ਸਫਾਈ ਸਫੂਈ, ਕੱਦ ਵਜੂਦ ਬੜਾ,
ਚੰਗੀ ਕੱਟੀ। ਤੋਰਦੇ ਛੋਟੂ ਇਹਨੂੰ ਵੀ, ਬਹੁਤ ਚੰਗੀ ਕੱਟੀ।
ਬਰੀਕੀਆਂ ਬੜੀਆਂ।
ਤੇ ਆਹ ਕੱਟੀਆਂ ਮਗਰ ਸਾਰੀਆਂ ਦੇ ਹੀ ਵੇਖੋ ਜੀ, ਖੋਲ ਦੇ, ਤੋਰ ਦੇ, ਸਾਰੀਆਂ ਮਗਰ ਹੀ ਕੱਟੀਆਂ।
ਕਿਆ ਬਾਤਾਂ ਨੇ ਅੱਜ ਕੱਟੀਆਂ ਵਾਲੀਆਂ ਸਾਰੀਆਂ। ਨਹੀਂ ਓਕੇ ਰਿਪੋਰਟ ਆ ਫਿਰ ਤੇ ਕੰਮ।
ਆਹੋ, ਵੇਖੋ ਜੀ ਅੱਜ ਕੰਮ
ਨਹੀਂ ਗੱਲਬਾਤ ਹੈ ਭਾਜੀ, ਝੋਟੀਆਂ ਸਿਰੇ ਦੀਆਂ, Top
ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਮਗਰ ਵੀ ਕੱਟੀਆਂ ਤੇ ਆਪ ਵੀ ਕੱਟੀਆਂ।
class,
ਕਿਉਂ ਸ਼ਾਹ, ਦੱਸ ਤੂੰ,
ਸਹੀ ਗੱਲ ਵਧੀਆ,
ਟੌਪ ਕਲਾਸ
ਕਰਦੇ ਮਨ ਖੁਸ਼ ਕਿ ਨਹੀਂ ਕੱਟੀਆਂ?
ਸਹੀ ਗੱਲ।
ਵਿਖਾ ਲਓ ਜੀ ਕੱਟੀ ਇਹ ਵੀ
ਓਕੇ ਰਿਪੋਰਟ ਆ ਭਾਜੀ।
ਵੱਡੀ ਝੋਟੀ, ਫੁੱਲ ਸਾਈਜ਼।
ਕੱਦ ਵਜੂਦ ਵਾਲੀ ਝੋਟੀ, ਥਣ ਲਈ ਦੀ ਸਾਫ।
ਤੇ ਮੇਲਾ ਲੁੱਟਣ ਵਾਲਾ ਮੁੱਲ ਦੱਸੀਏ ਇਹਦਾ ਵੀ।
ਹਾਂਜੀ ਹਾਂਜੀ।
ਆਹ ਵੇਖੋ, ਮੰਡੀ ਦੀ ਸੜੀ ਥੱਲੇ ਨੌ ਅੱਠ ਨੌ ਕਿਲੋ ਬੋਲਾ ਵਾ ਹਲੇ, ਮਗਰ ਕੱਟੀ।
ਕਿਆ ਬਾਤਾਂ ਨੇ।
ਮੁੱਲ ਇਹਦਾ ਜੇ ਇੱਕ ਪੰਦਰਾਂ।
ਜਾਇਜ਼, ਬਿਲਕੁਲ ਜਾਇਜ਼,
ਮੈਂ ਕਹਿੰਦਾ ਲੁੱਟ ਲਓ ਮੇਲੇ ਅੱਜ, ਮੰਦਾ ਭਾਅ ਕਰਦੇ ਮੰਦੇ।
ਜਮਾਂ ਜਾਇਜ਼ ਵਾਲਾ ਕੰਮ,
ਸਾਰੀਆਂ ਉਧਰ ਦੀਆਂ ਝੋਟੀਆਂ ਇੱਕ ਪੰਦਰਾਂ ਦੀ।
ਜਮਾਂ ਜਾਇਜ਼ ਆ ਭਾਜੀ।
ਲਓ ਜੀ, ਕਰੋ ਜੀ ਚੈੱਕ।
ਥਣ ਲੇਵੇ ਦੀ ਸਾਫ ਆ, ਕੁਆਲਿਟੀ ਵਾਲੀ ਝੋਟੀ ਆ, ਮੁੱਲ ਮੁਫਤ ਮੁਫਤ ਵਾਲੇ,
ਤੇ ਮੁੱਲ ਮੁਫਤ, ਇੱਕ ਪੰਦਰਾਂ ਦੀ ਕੱਟੀ।
ਬਿਲਕੁਲ ਜਾਇਜ਼ ਹੈ ਜੀ।
ਉਹਦਾ ਕੱਟੀ ਮਿਲਣਾ ਮੁਸ਼ਕਿਲ ਆ।
ਤੇ ਬੰਦ ਕਰ ਲਓ ਫੋਨ ਜੀ। ਤੇ ਆਹ ਕੱਟੀ ਤੁਹਾਨੂੰ ਵਿਖਾਲਦੇ ਆ ਜੀ ਇੱਕ ਕੁਆਲਿਟੀ ਵਾਲੀ ਚੰਗੀ ਕੱਟੀ।
ਨਹੀਂ ਚੰਗੀ ਚੰਗੀ ਆ ਕੱਟੀ ਭਾਜੀ।
ਆਹ ਛੋਟੇ ਇਹਦੇ ਮਗਰ ਸੱਚ ਕੱਟਿਆ ਜੀ।
ਕੱਟਾ ਇਹਦੇ ਮਗਰ,
ਹਾਂ, ਇਹਦੇ ਮਗਰ ਕੱਟਾ ਜੀ। ਆਹ ਬੱਚਾ ਚੁੰਗਿਆ ਇੱਕ ਮਿੰਟ।
ਇਹ ਵੀ ਕੱਟੀ ਬੜੀ ਸਾਫ ਆ,
ਇਹ ਵੀ ਕੱਟੀ ਤਾਜੀ ਸੂਈ, ਬੋਲੇ ਤੇ ਆ ਹੱਲੇ। ਉਹ ਬੱਚਾ ਇਹਦਾ ਬੈਠਾ, ਆਹ ਵੇਖਿਓ ਬੱਚਾ ਜੀ ਇਹਦਾ।
ਬਹੁਤ ਸਾਫ ਸੂਫ, ਕੱਦ ਵਜੂਦ ਚੰਗਾ, ਤਾਜੀ ਸੂਈ ਹੈ।
ਅੱਜ ਵੇਖ ਲਓ, ਅੱਜ ਅੱਗੇ ਇੱਥੋਂ ਤੱਕ ਵੰਡ ਨਹੀਂ ਕਦੀ ਲਿਆਂਦਾ, ਅੱਜ ਵੰਡ ਤੱਕ ਹੀ ਆ ਗਿਆ। ਝੋਟੀ ਦੋ ਨੰਬਰ ਵਾਲੀ ਖੋਲਾ ਇਹਦੇ ਨਾਲ। ਆਹ ਵੇਖੋ, ਇੱਥੋਂ ਤੱਕ ਅੱਜ ਆ ਗਿਆ ਕੰਮ।
ਨਹੀਂ ਵਾਕਿਆ ਸਹੀ ਗੱਲ ਹੈ।
ਇੱਕ ਦੋ ਤਿੰਨ ਚਾਰ ਪੰਜ ਛੇ ਝੋਟੀਆਂ ਅੰਦਰ ਆ ਤੇ ਛੇ ਹੀ ਬਾਹਰ ਆ।
ਬਾਰਾਂ ਝੋਟੀਆਂ ਵੀਰ ਕੋਲ ਅੱਜ, ਤਾਜ਼ੀਆਂ ਸੂਈਆਂ ਵਾ, ਛੋਟੀ ਛੋਟੀਆਂ ਕੀਮਤਾਂ, ਲੱਖੋਂ ਅੰਦਰ ਵੀ ਹੈਗੀਆਂ।
ਬਾਰਾਂ ਝੋਟੀਆਂ ਜੀ ਅੱਜ ਤੇ ਛੋਟੇ ਛੋਟੇ ਭਾਅ। ਆਹ ਕੱਟੀ ਜਿਹੜੀ ਨੀ ਆ, ਇਹ ਦੇਣੀ ਜੇ ਲੱਖੋਂ ਅੰਦਰ, ਤਾਜੀ ਸੂਈ ਤੇ ਝੋਟੀ ਕੋ ਅੱਠ ਕਿਲੋ ਬੋਲਾ ਤੇ ਖੀਰੀ ਖੀਰੀ ਕੱਟੀ, ਦੋ ਦੰਦ ਕੱਢੇ ਜੇ।
ਹਾਂਜੀ ਹਾਂਜੀ। ਕਿਆ ਬਾਤਾਂ ਨੇ। ਖੀਰੀ ਕੱਟੀ ਆ, ਕਰੋ ਚੈੱਕ।
ਆ ਵੇਖੋ, ਕਰੋ ਜੀ ਚੈੱਕ। ਤਾਂ ਭਾਅ ਕਰਾਂਗੇ ਇਹਦਾ ਲੱਖੋਂ ਅੰਦਰ। ਛੋਟੂ ਤੋਰ ਓਏ।
ਨਹੀਂ ਜਮਾ ਜਾਇਜ਼ ਭਾਜੀ। ਚੱਲ
ਵੇਖੋ ਕੱਟੀ, ਵੇਖਿਓ, ਵੇਖੋ ਲੇਵਾ ਕੱਟੀ ਦਾ, ਵੇਖੋ ਵੇਖੋ ਲੇਵਾ।
ਬੜੀ ਸਾਫ ਸੂਫ ਆ ਭਾਜੀ, ਕੱਦ ਕੁੱਦ ਵੀ ਚੰਗਾ।
ਮੈਂ ਕਹਿੰਦਾ ਹੈਗੀ ਕਿ ਨਹੀਂ ਕੁਆਲਿਟੀ?
ਨਹੀਂ ਕੁਆਲਿਟੀ ਵਾਲੀ ਆ ਵਾਕਿਆ।
ਇਹੋ ਜਿਹੀ ਕੱਟੀਆਂ ਮਿਲਦੀਆਂ ਸੀ ਇੱਕ ਵੀਹ ਦੀਆਂ ਅੱਗੇ,
ਇਦਾਂ ਇਦਾਂ ਹੀ ਭਾਜੀ,
ਵੇਚਣ ਨੂੰ ਕੱਟੀ ਇੱਕ ਦਸ ਦੀ ਵੇਚ ਲਈ ਦੀ ਜੇ। ਅੱਜ ਮੁਫਤ ਮੇਲਾ ਲੁੱਟਣ ਵਾਲਾ ਪਚਾਨਵੇਂ ਹਜ਼ਾਰ।
ਬਹੁਤ ਸਾਫ ਹੈ। ਪਚਾਨਵੇਂ ਹਜ਼ਾਰ ਦੀ ਕਰੋ ਜੀ ਚੈੱਕ, ਜਾਇਜ਼ ਜਮਾਂ ਹੀ।
ਵੇਖੋ ਰੇਟ ਕਿੱਥੋਂ ਮਿਲਨੇ ਆ, ਵੇਖੋ ਲੇਵਾ, ਵੇਖ ਲੈ ਸ਼ਾਹ, ਲੁੱਟ ਲਾ ਮੇਲਾ। ਪਚਾਨਵੇਂ ਹਜ਼ਾਰ ਤੇ ਅੱਜ ਸੇਲ ਆ
ਪਚਾਨਵੇਂ ਹਜ਼ਾਰ ਚ ਬਿਲਕੁਲ ਜਾਇਜ਼, ਸੇਲ ਹੀ ਲੱਗੀ ਆ।
ਪਚਾਨਵੇਂ ਹਜ਼ਾਰ। ਕਰੋ ਜੀ ਚੈੱਕ।
ਬਰੀਕੀਆਂ ਬਰੀਕੀਆਂ ਬਰੂਕੀਆਂ ਬੜੀਆਂ ਕੱਟੀ ਦੀਆਂ,
ਮੈਂ ਕਹਿੰਦਾ ਮੁਫਤ ਲੱਖੋਂ ਅੰਦਰ ਕਰਤਾ ਜੇ ਭਾ, ਲੁੱਟ ਲਓ ਮੇਲਾ ਪਚਾਨਵੇਂ ਹਜ਼ਾਰ ਚ ਅੱਜ।
ਜਮਾਂ ਜਾਇਜ਼। ਵੇਖੋ ਭਾਜੀ, ਕਰੋ ਚੈੱਕ, ਕੁਆਲਿਟੀ ਵਾਲੀਆਂ।
ਕਰੋ ਜੀ ਚੈੱਕ,
ਨਹੀਂ, ਜਮਾਂ ਜਾਇਜ਼ ਆ ਭਾਜੀ।
ਜਮਾਂ ਜਾਇਜ਼ ਕਿ ਨਹੀਂ?
ਬਿਲਕੁਲ ਬਿਲਕੁਲ।
ਹਾਂ, ਉਹ ਕੱਟੀ ਵੀ ਖੀਰੀ ਜੇ, ਵਿਖਾ ਲਓ ਕੱਟੀ ਦਾ ਸਿੰਗ ਸੁੰਗ।
ਬੜੀ ਕੁਆਲਿਟੀ ਵਾਲੀ, ਕੱਦ ਵਜੂਦ ਬੜਾ, ਕੱਦ ਕੁੱਦ ਬੜਾ ਝੋਟੀ ਦਾ।
ਬੜੀ ਵੱਡੀ ਝੋਟੀ ਆ। ਹਾਂ, ਆ ਵੀ ਝੋਟੀਆਂ ਤਾਜ਼ੀਆਂ ਸੂਈਆਂ ਜੇ, ਬੱਚਾ ਚੁੰਗ ਹੀ ਜਾਂਦਾ ਸੀ ਤੁਹਾਡੇ ਸਾਹਮਣੇ।
ਥਣ ਦੇ ਦੀ ਵੀ ਸਾਫ ਆ। ਬਾਹਰ ਕੱਢ ਕੇ ਵਿਖਾਲਦੇ, ਹਨੇਰਾ ਥੋੜਾ ਜਿਹਾ ਆਉਣ ਡਿਆ।
ਨਹੀਂ, ਇਹ ਅੰਦਰ ਹੁਣ ਆ ਜਾਓ, ਇਹਨਾਂ ਨੂੰ ਫੇਰ ਵਿਖਾ ਲਾਂਗੇ। ਆਹ ਵੇਖੋ ਕੱਟੀ ਇੱਕ ਪੰਦਰਾਂ ਦੀ, ਵੇਖੋ ਵੱਡੀ ਝੋਟੀ ਪਿੱਠ ਪੁੜੇ ਵਾਲੀ।
ਵੱਡੀ ਝੋਟੀ, ਜਾਇਜ਼ ਕੀਮਤਾਂ,
ਆਹ ਵੀ ਝੋਟੀ ਬਹੁਤ ਚੰਗੀ, ਇਹ ਵੀ ਇੱਕ ਪੰਦਰਾਂ ਦੀ।
ਜਾਇਜ਼ ਕੀਮਤਾਂ ਭਾਜੀ।
ਆਹ ਵੀ ਲੁੱਟੋ ਮੇਲਾ ਨੱਬੇ ਹਜ਼ਾਰ ਦੀ।
ਨਹੀਂ ਨਹੀਂ, ਜਾਇਜ਼ ਆ ਬਿਲਕੁਲ।
ਵੇਖੋ ਮੁੱਲ ਹੀ ਦੱਸ ਦਈਏ। ਵੇਖੋ ਉਧਰ ਦੀ ਮੈਂ ਬਾਰਾਂ ਤੇਰਾਂ ਕਿਲੋ ਦੁੱਧ ਭਰਨ ਵਾਲੀ।
ਕਰੋ ਚੈੱਕ।
ਖੋਲੋ ਛੋਟੂ ਜੀ, ਤੋਰ ਦੋ ਇਹਨੂੰ ਵੀ।
ਕੱਢ ਛੱਡੂ ਬਾਹਰ।
ਇਹਦੇ ਮਗਰ ਕੱਟੀ ਹੀਰੇ ਵਰਗੀ।
ਕਿਆ ਬਾਤਾਂ
ਲੁੱਟ ਲਓ ਮੇਲਾ ਮੁਫਤ ਭਾ।
ਆਏ, ਜਾਇਜ਼ ਕੀਮਤਾਂ ਬਿਲਕੁਲ।
ਠੀਕ ਹੈਗਾ।
ਇਹ ਘੋਗੇ ਪਿੰਡ ਚੋਂ ਮਿਲਣੇ ਆ।
ਠੀਕ
ਇਹ ਮਾਲਕ ਹੋਗੇ ਪਿੰਡ 'ਚੋਂ ਮਿਲਣਾ ਜੀ।
ਮਾਲਵੇ ਦੀਆਂ ਮਈਆਂ ਦੇਸੀ ਵੀ ਨਹੀਂ ਸ਼ਾਹ ਹੈਗੇ ਕਿ ਨਹੀਂ ਭਾ?
ਹੈਗੇ ਹੈਗੇ।
ਮੇਲਾ ਲੁੱਟਣ ਵਾਲੇ ਕੰਮ ਕਿ ਨਹੀਂ?
ਜਾਇਜ਼ ਬਿਲਕੁਲ,
ਠੀਕ ਹੈ।
ਵੇਖੋ ਜੀ ਮੁਫਤੋਂ ਮੁਫਤ। ਵੇਖੋ ਲੇਵਾ, ਮੈਂ ਨਾ ਮੰਡੀ ਦੀ ਸੜੀ ਮੈਂ ਜੇ।
ਜਾਇਜ਼ ਹੈ ਬਿਲਕੁਲ ਭਾਵੇਂ।
ਮਗਰ ਕੱਟੀ ਵਿਖਾ ਲਿਓ, ਇਹਦੇ ਖਲੋ ਜੋ ਤਾਂ ਹੀ। ਇਹ ਵੇਖੋ ਆ ਕੱਟੀ ਮਗਰ ਵਿਖਾ ਲਿਓ, ਬੋਤੇ ਜਿੱਡੀ ਕੱਟੀ ਮਗਰ।
ਕੱਟੀ ਬੜੀ ਚੰਗੀ ਹੈ।
ਵੇਖੋ ਤਾਜੀ ਕੱਟੀ ਵੇ, ਡਬਲ ਮਈ, ਇੱਕ ਨਾਲ ਹੋਰ ਫਾਇਦਾ, ਨਾਲ ਕੱਟੀ ਫਰੀ।
ਕਿਆ ਬਾਤਾਂ ਨੇ। ਹੂੰ, ਓਕੇ ਰਿਪੋਰਟ।
ਝੋਟੀ ਜੈਡ ਬਲੈਕ, ਕੋਈ ਨਵਾਲੀਆਂ ਧਵਾਲੀਆਂ ਨਹੀਂ ਜੇ।
ਸੋਹਣੀ ਸੁਨੱਖੀ, ਕੱਦ ਵਜੂਦ ਵਾਲੀ ਆ, ਥਣ ਦੇ ਦੀ ਸਾਫ।
ਉਹਦਾ ਮੂੰਹ ਸਿੰਘ ਕੋਈ ਤੁਹਾਨੂੰ ਵੀਡੀਓ ਬਣਾ ਕੇ ਵਿਖਾ ਦੇਣ ਲੱਗਾ ਵੀ ਚਲੋ ਜੇ ਕਿਸੇ ਨੇ ਲੁੱਟਣਾ ਹੋਵੇ ਮੇਲਾ ਤੇ ਮੇਲਾ ਲੁੱਟ ਲੈ। ਨੱਬੇ ਹਜ਼ਾਰ ਦੀ।
ਜਾਇਜ਼ ਹੈ ਬਿਲਕੁਲ,
ਆ ਗਏ ਜੇ ਮੰਦੇ, ਲੁੱਟ ਲਓ ਮੇਲੇ।
ਬਿਲਕੁਲ ਜਾਇਜ਼, ਨੋਰਮਲ ਰੇਟ ਜਮਾਂ ਹੀ।
ਸਹੀ ਗੱਲ ਕਿ ਨਹੀਂ? ਹਾਂ, ਤੇ ਵੇਖੋ ਜੀ, ਵੇਖੋ ਲੈ,
ਧੱਕ ਧੁੱਕ ਪਛਾਣ ਨੂੰ ਆ, ਥਣ ਲੇਵੇ ਦੀ ਸਾਫ ਆ, ਸਿੰਗ ਸੁੰਗ ਗੋਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ।
ਆਓ ਵਿਖਾ ਲਈਏ ਹੁਣ ਬਾਹਰ ਵੀ,
ਬਾਹਰ ਵਾਲੇ ਨਗ ਵਿਖਾਉਂਦੇ ਤੁਹਾਨੂੰ।
ਬਾਹਰ ਵਾਲੇ ਵੀ ਇੱਕ ਦੋ ਨਗ ਵਿਖਾ ਦਈਏ।
ਹਾਂਜੀ ਹਾਂਜੀ।
ਝੋਟੀ ਤਾਜੀ ਸੂਈ, ਚਾਰ ਦੰਦ, ਕੱਟੀ ਮਗਰ ਇਹਦੇ ਵੀ।
ਕੱਟੀ ਮਗਰ ਆ ਜੀ।
ਵੇਖੋ ਜੀ,
ਕਿਆ ਬਾਤਾਂ,
ਥਣ ਲੇਵਾ ਮਗਰ ਕਰਕੇ ਵਿਖਾਲ ਦਿਓ। ਵੇਖੋ ਜੀ, ਵੇਖੋ ਜੀ, ਠੀਕ ਹੈ ਜੀ।
ਬੜਾ ਕੱਦ ਆ ਕੱਟੀ ਦਾ। ਬਿਲਕੁਲ ਵੀਰ ਜੀ।
ਤੇ ਇਹਦੀ ਕੀਮਤ ਕਰਾਂਗੇ ਫੋਨ ਤੇ। ਇੱਕ ਆ ਆ ਗਈ ਜੀ ਮੈਂ ਨੌ ਦਸ ਕਿਲੋ ਦੁੱਧ।
ਫੋਨ ਤੇ ਦੱਸੋ। ਬੜੀ ਠੰਡੀ ਹੈ।
ਵੇਖੋ ਠੰਡੀ ਐਚ ਐਫ ਗਾਵਾਂ ਦੀ। ਵੇਖੋ ਧਾਰ ਕਦੇ, ਮੈਂ ਕਹਿੰਦਾ ਸ਼ਾਹ ਦੇ ਉੱਤੋਂ ਦੀ ਭਾਵੇਂ ਲੰਘਾ ਦਈਏ ਵੀ। ਵੇਖ ਧਾਰ ਕਦੇ ਹੈਗੀ ਕਿ ਨਹੀਂ ਧਾਰ? ਆ ਵੇਖ, ਆ ਵੇਖ, ਵੇਖ ਧਾਰਾਂ ਕਦੇ ਬਰਫ।
ਹੈਗੀ ਹੈਗੀ, ਸਹੀ ਗੱਲ ਹੈ,
ਠੀਕ ਆ।
ਸਹੀ ਗੱਲ ਹੈ।
ਵੇਖੋ ਜੀ ਕੁਆਲਿਟੀ ਮੈਂ ਦੀ। ਮੁਫਤ ਭਾ, ਮੁਫਤ ਭਾ ਛਿਹੱਤਰ ਹਜ਼ਾਰ
ਓਕੇ ਰਿਪੋਰਟ ਆ। ਕਿੰਨਾ? ਛਿਹੱਤਰ ਹਜ਼ਾਰ ਚ ਬਿਲਕੁਲ ਜਾਇਜ਼, ਤਾਜੀ ਸੂਈ,
ਮੁਫਤ। ਫੇਰ ਬਰਫ, ਫਰਿੱਜ ਦੀ ਨਹੀਂ ਲੋੜ, ਜਦੋਂ ਮਰਜ਼ੀ ਚਲੋ। ਵੇਖ ਵੇਖ ਵੇਖ, ਮੈਂ ਕਹਿੰਦਾ ਬਰਫ ਛਿਹੱਤਰ ਹਜ਼ਾਰ ਦੀ।
ਠੰਡੀ ਧੀਰੀ, ਛਿਹੱਤਰ ਹਜ਼ਾਰ ਦੀ ਜਮਾਂ ਨੋਰਮਲ ਕੀਮਤ।
ਇੱਕ ਆ ਆਪਣੇ ਕੋਲ ਪੰਦਰਾਂ ਕਿਲੋ ਵਾਲੀ ਮੈਂ ਅਸਲ ਚੋਤੀ, ਹੁਣ ਪੰਦਰਾਂ ਕਿਲੋ ਤਿਆਰ, ਕੱਟੀ ਮਗਰ,
ਪੰਦਰਾਂ ਕਿਲੋ ਦੁੱਧ ਤਿਆਰ ਜੇ, ਕੱਟੀ ਮਗਰ,
ਕੱਟੀ ਮਗਰ। ਤੇ ਭਾ ਕਿਤੇ ਛੋਟੇ ਛੋਟੇ ਅੱਜ ਲੁੱਟ ਲਓ ਮੇਲੇ।
ਜਮਾਂ ਨੋਰਮਲ।
ਤੇ ਨੰਬਰ ਸਾਡਾ ਜੇ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਨਾਮ Onkar ਸਿੰਘ।
ਤਿਰਾਸੀ ਹਜ਼ਾਰ ਦਾ।
ਸਾਡੇ ਕੋਲ ਤੋਕੜ ਗੱਭਣ ਵੀ ਵੱਜੀ ਆ, ਉਹ ਵੀ ਵਿਖਾਵਾਂਗੇ ਤੁਹਾਨੂੰ, ਹਲੇ ਰੁਕ ਜਾਓ।
ਵੇਖੋ ਕੱਟੀ ਇਹ ਵੀ ਚੌਗੀ ਕੱਟੀ, ਮੈਂ ਕਹਿੰਦਾ ਕਿਆ ਹੀ ਬਾਤਾਂ ਇਹਦੀਆਂ।
ਚੰਗੀ ਏ, ਸ਼ਕੀਨ ਹੈ ਕੱਟੀ, ਕੱਦ ਕਾਠ ਵਾਲੀ,
ਇੱਕ ਕੱਟਾ ਪੰਜ ਹਜ਼ਾਰ ਦਾ।
ਓਕੇ ਰਿਪੋਰਟ ਆ। ਪੰਜ ਹਜ਼ਾਰ ਦਾ ਕੱਟਾ, ਬਹੁਤ ਸੋਹਣਾ ਵਾ, ਕੱਦ ਕੁੱਦ ਚੰਗਾ ਵਾ, ਜਮਾਂ ਜਾਇਜ਼ ਆ।
ਵੇਖੋ ਲੁੱਟ ਲਓ ਮੇਲਾ ਉਹਦੇ ਵੀ, ਵੱਢਣ ਵਾਲਿਆਂ ਤੋਂ ਬਚਾਇਆ ਜੀ।
ਬਾਕੀ ਨੰਬਰ ਸਕਰੀਨ ਤੇ ਆਉਣ ਡਿਆ, ਵੇਖ ਸਕਦੇ।
ਹਾਂਜੀ,
ਬਾਰਾਂ ਝੋਟੀਆਂ ਤਾਜ਼ੀਆਂ ਸੂਈਆਂ, ਸਿੰਗ ਸੂੰਗ ਜਮਾਂ ਕੁਆਲਿਟੀ ਵਾਲੀਆਂ, ਥਣ ਲੇਵੇ ਦੀਆਂ ਸਾਫ।
ਬਾਕੀ ਜਿਹੜੇ ਵੀਰ ਨੇ ਲੈਣੀਆਂ ਉਹਨੇ ਸੰਪਰਕ ਕਰੇ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਜ਼ਿਲ੍ਹਾ ਗੁਰਦਾਸਪੁਰ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਧੰਨਵਾਦ ਹੈ ਜੀ ਵੀਡੀਓ ਵੇਖਣ ਲਈ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਬਿਲਕੁਲ ਭਾਜੀ।